ਇਹ ਇੱਕ ਦੀਨਾਨਾਥ ਨਾਮ ਦੇ ਆਦਮੀ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਬੱਚੀ ਨਹੀਂ ਮਿਲ ਰਹੀ ਮਿਤੀ ਅੱਠ ਤਰੀਕ ਨੂੰ। ਜਾ ਕੇ ਇਹ ਜਿਹੜਾ ਬੰਦਾ ਆਰੋਪੀ ਹੈਗਾ ਓਮ ਪ੍ਰਕਾਸ਼, ਇਹਨੂੰ ਅਰੈਸਟ ਕੀਤਾ ਔਰ ਬੱਚੀ ਨੂੰ ਵੀ ਨਾਲ ਉਹਦੇ ਪੋਜੈਸ਼ਨ ਚੋਂ ਅ, ਬਰਾਮਦ ਕੀਤਾ। ਤਾਂ ਉਹਨਾਂ ਨੂੰ ਲੈ ਕੇ ਅਰੈਸਟ ਕਰਕੇ ਲੈ ਕੇ ਆਏ। ਇਹਨਾਂ ਨੂੰ ਜਿਹੜਾ ਹੈਗਾ ਹਰਿਦੁਆਰ ਰਿਸ਼ੀਕੇਸ਼ ਤੋਂ ਅਰੈਸਟ ਕਰਕੇ ਲਿਆਂਦਾ। ਅ, ਸਾਧੂ ਨੇ ਪਹਿਲਾਂ ਇਹ ਇੱਥੇ ਹੀ ਲੁਧਿਆਣੇ ਦੇ ਵਿੱਚ ਹੀ ਲੇਬਰ ਦਾ ਜੌਬ ਕਰਦਾ ਰਿਹਾ। ਉਸ ਤੋਂ ਬਾਅਦ ਇਹ ਚਲੇ ਗਿਆ ਵਾਪਸ ਆਪਣੇ ਬਿਹਾਰ। ਉਸ ਤੋਂ ਬਾਅਦ ਫਿਰ ਇਹ ਹਰਿਦੁਆਰ ਘੁੰਮਦਾ ਫਿਰਦਾ ਤੇ ਇੱਥੇ ਫਿਰ ਆਇਆ ਕੁਛ ਟਾਈਮ ਪਹਿਲਾਂ, ਤੇ ਆਉਣ ਤੋਂ ਹੀ ਇਹਨੇ ਬੱਚੀ ਨੂੰ ਆਪਣੇ ਨਾਲ ਲੈ ਕੇ ਤੇ ਫਿਰ ਵਾਪਸ ਉਧਰ ਨੂੰ ਹੀ ਲੈ ਗਿਆ ਹਰਿਦੁਆਰ ਰਿਸ਼ੀਕੇਸ਼।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. ਥਾਣਾ ਫੋਕਲ ਪੁਆਇੰਟ ਦੀ ਟੀਮ ਨੇ ਇੱਕ ਐਸੇ ਆਰੋਪੀ ਨੂੰ ਕਾਬੂ ਕੀਤਾ ਹੈ ਜੋ ਕਿ ਇੱਕ ਦਸ ਸਾਲ ਦੀ ਬੱਚੀ ਨੂੰ ਅ/ਗ.ਵਾ ਕਰਕੇ ਆਪਣੇ ਨਾਲ ਲੈ ਕੇ ਜਾ ਰਿਹਾ ਸੀ। ਪੂਰਾ ਮਾਮਲਾ ਕੀ ਹੈ, ਏਡੀਸੀਪੀ ਚਾਰ ਮਨਦੀਪ ਸਿੰਘ ਜੀ ਸਾਡੇ ਨਾਲ ਨੇ, ਜਾਣਕਾਰੀ ਲੈ ਲੈਂਦੇ ਆ। ਸਰ, ਕੀ ਸੀਗੇ ਪੂਰਾ ਮਾਮਲਾ ਜਿਹੜੀ ਦਸ ਸਾਲ ਦੀ ਬੱਚੀ ਨੂੰ ਅ/ਗ.ਵਾ ਕਰਕੇ ਲਿਜਾਇਆ ਜਾ ਰਿਹਾ ਸੀ?
ਇਹ ਇੱਕ ਦੀਨਾਨਾਥ ਨਾਮ ਦੇ ਆਦਮੀ ਨੇ ਆ ਕੇ ਇਨਫੋਰਮੇਸ਼ਨ ਦਿੱਤੀ ਸੀ ਵੀ ਉਹਦੀ ਬੱਚੀ ਨਹੀਂ ਮਿਲ ਰਹੀ ਮਿਤੀ ਅੱਠ ਤਰੀਕ ਨੂੰ, ਤਾਂ ਉਹਦੀ ਬੱਚੀ ਮਿਸਿੰਗ ਸੀ ਤੇ ਉਸ ਤੇ ਫਿਰ ਕੇਸ ਰਜਿਸਟਰ ਕਰਕੇ ਤੇ ਇਹਦੀ ਇਨਵੈਸਟੀਗੇਸ਼ਨ ਸ਼ੁਰੂ ਕੀਤੀ। ਫੋਕਲ ਪੁਆਇੰਟ ਪੁਲਿਸ ਨੇ ਇਨਫੋਰਮੇਸ਼ਨ ਬੇਸਡ ਚੱਲਦਿਆਂ ਉਹਨਾਂ ਨੇ ਫਿਰ ਅੱਗੇ ਜਾ ਕੇ ਇਹ ਜਿਹੜਾ ਬੰਦਾ ਆਰੋਪੀ ਹੈਗਾ ਓਮ ਪ੍ਰਕਾਸ਼, ਇਹਨੂੰ ਅਰੈਸਟ ਕੀਤਾ ਔਰ ਬੱਚੀ ਨੂੰ ਵੀ ਨਾਲ ਉਹਦੇ ਪੋਜੈਸ਼ਨ ਚੋਂ ਅ, ਬਰਾਮਦ ਕੀਤਾ। ਤਾਂ ਉਹਨਾਂ ਨੂੰ ਲੈ ਕੇ ਅਰੈਸਟ ਕਰਕੇ ਲੈ ਕੇ ਆਏ। ਇਹਨਾਂ ਨੂੰ ਜਿਹੜਾ ਹੈਗਾ ਹਰਿਦੁਆਰ ਰਿਸ਼ੀਕੇਸ਼ ਤੋਂ ਅਰੈਸਟ ਕਰਕੇ ਲਿਆਂਦਾ।
ਸਰ, ਕੀ ਬੈਕਗ੍ਰਾਉਂਡ ਹੈ? ਦੇਖਣ ਨੂੰ ਕੋਈ ਸਾਧੂ ਟਾਈਪ ਜਿਹਾ ਲੱਗ ਰਿਹਾ ਹੈ ਆਰੋਪੀ।
ਅ, ਸਾਧੂ ਨੇ ਪਹਿਲਾਂ ਇਹ ਇੱਥੇ ਹੀ ਲੁਧਿਆਣੇ ਦੇ ਵਿੱਚ ਹੀ ਲੇਬਰ ਦਾ ਜੌਬ ਕਰਦਾ ਰਿਹਾ। ਉਸ ਤੋਂ ਬਾਅਦ ਇਹ ਚਲੇ ਗਿਆ ਵਾਪਸ ਆਪਣੇ ਬਿਹਾਰ। ਉੱਥੋਂ ਬਾਅਦ ਫਿਰ ਇਹ ਹਰਿਦੁਆਰ ਘੁੰਮਦਾ ਫਿਰਦਾ ਤੇ ਇੱਥੇ ਫਿਰ ਆਇਆ ਕੁਛ ਟਾਈਮ ਪਹਿਲਾਂ, ਤੇ ਆਉਣ ਤੋਂ ਹੀ ਇਹਨੇ ਬੱਚੀ ਨੂੰ ਆਪਣੇ ਨਾਲ ਲੈ ਕੇ ਤੇ ਫਿਰ ਵਾਪਸ ਉਧਰ ਨੂੰ ਹੀ ਲੈ ਗਿਆ ਹਰਿਦੁਆਰ ਰਿਸ਼ੀਕੇਸ਼। ਤੇ ਇਹਦਾ ਪਹਿਲਾਂ ਤਾਂ ਲੇਬਰ ਦਾ ਕੰਮ ਕਰਦਾ ਸੀ, ਹੁਣ ਇਹ ਫ੍ਰੀ, ਕੋਈ ਕੰਮਕਾਰ ਨਹੀਂ, ਬਸ ਇਦਾਂ ਹੀ ਚੱਲਦਾ ਫਿਰਦਾ ਹੀ ਆ।
ਠੀਕ ਹੈ ਜੀ। ਸਰ, ਇਹਦੇ ਵਿੱਚ ਅ, ਜਿਹੜੇ ਕੋਈ ਹੋਰ ਵੀ ਬੰਦੇ ਇਨਵੋਲਵ ਹੈਗੇ ਨੇ ਇਹਦੇ ਨਾਲ? ਕਿਉਂਕਿ ਅ, ਇਹ ਦੱਸ ਰਿਹਾ ਸੀਗਾ ਵੀ ਦੋ ਬੰਦੇ ਹੋਰ ਨੇ ਨਾਲ, ਜਾਂ ਕੌਣ ਸੀਗੇ ਉਹ ਬੰਦੇ ਉਹ?
ਨਹੀਂ, ਉਹ ਐਕਚੁਅਲੀ ਇਹ ਤਾਂ ਦੱਸ ਰਿਹਾ ਵੀ ਅਸੀਂ ਸਟੇਸ਼ਨ ਤੇ ਇੱਦਾਂ ਜਾ ਰਹੇ ਸੀ, ਹੋਰ ਵੀ ਦੋ ਬੰਦੇ ਨਾਲ ਜਾ ਰਹੇ ਸੀਗੇ, ਪਰ ਇਹ ਉਹਨਾਂ ਬਾਰੇ ਜਾਣਕਾਰੀ ਕੋਈ ਨਹੀਂ। ਬੱਚੀ ਨੂੰ ਤੇ ਇਹ ਆਪ ਹੀ ਲੈ ਕੇ ਗਿਆ।
ਤੇ ਅ, ਬੱਚੇ ਨੂੰ ਸਹੀ ਸਲਾਮਤ ਬਰਾਮਦ ਕਰ ਲਿਆ ਸਰ ਕੋਈ?
ਬਿਲਕੁਲ, ਬੱਚੀ ਨੂੰ ਸਹੀ ਸਲਾਮਤ ਬਰਾਮਦ ਕੀਤਾ। ਬਾਕੀ ਉਹਦਾ ਮੈਡੀਕਲ ਕਰਵਾਇਆ ਜਾਏਗਾ। ਮੈਡੀਕਲ ਕਰਵਾਉਣ ਤੋਂ ਬਾਅਦ ਜੋ ਵੀ ਮੈਡੀਕਲ ਰਿਪੋਰਟ ਆਏਗੀ, ਉਸ ਹਿਸਾਬ ਨਾਲ ਫਿਰ ਅੱਗੇ ਕਾਰਵਾਈ ਹੋਵੇਗੀ।
ਸਰ, ਇਹ ਕੀ ਨਸ਼ੇ ਦਾ ਆਦੀ ਹੈ ਜਾਂ ਕਿੱਦਾਂ?
ਇਹਦਾ ਅ, ਕਹਿ ਨਹੀਂ ਸਕਦੇ ਵੀ ਇਹ ਤਾਂ ਆਪਣੇ ਆਪ ਨੂੰ ਦੱਸਦਾ ਵੀ ਮੈਂ ਬਿਮਾਰ ਰਹਿੰਦਾ ਤੇ ਮੈਨੂੰ ਬਿਮਾਰੀ ਲੱਗ ਗਈ ਸੀ, ਜਿਸ ਕਰਕੇ ਮੈਂ ਕੰਮਕਾਰ ਛੱਡਤਾ ਤੇ ਤੁਰਿਆ ਫਿਰਦਾ, ਤੇ ਬਾਕੀ ਕੁਝ ਕਹਿ ਨਹੀਂ ਸਕਦੇ, ਬਾਕੀ ਮੈਡੀਕਲ ਹੋਣ ਤੋਂ ਬਾਅਦ ਹੀ ਪਤਾ ਲੱਗੇਗਾ।
ਹੁਣ ਥਾਣਾ ਪੁਲਿਸ ਕੀ ਇੱਥੇ ਕਾਰਵਾਈ ਕਰ ਰਹੀ ਹੈ?
ਅਰੈਸਟ ਕਰੇਗਾ ਜੀ, ਅਰੈਸਟ ਕੀਤਾ, ਅਰੈਸਟ ਕਰਕੇ ਇਹਦਾ ਰਿਮਾਂਡ ਲਾਂਗੇ, ਰਿਮਾਂਡ ਲੈ ਕੇ ਇਹਨੂੰ ਕੋਰਟ 'ਚ ਪੇਸ਼ ਕਰਕੇ ਰਿਮਾਂਡ ਲੈ ਕੇ ਫਿਰ ਅੱਗੇ ਫਰਦਰ ਇਹਦੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਆ ਉਹ ਪੂਰੀ ਕਰਾਂਗੇ।
ਸੋ ਤੁਸੀਂ ਸੁਣਿਆ, ਥਾਣਾ ਫੋਕਲ ਪੁਆਇੰਟ ਦੀ ਅ, ਪੁਲਿਸ ਨੇ, ਅ, ਅਮਨਦੀਪ ਸਿੰਘ ਬਰਾੜ ਦੀ ਟੀਮ ਨੇ ਜਿਹੜਾ ਹੈਗਾ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਇਹ ਮਾਮਲਾ ਸੋਲਵ ਕਰ ਲਿਆ ਵਾ ਤੇ ਆਰੋਪੀ ਨੂੰ ਕਾਬੂ ਕਰਕੇ ਤੇ ਬੱਚੀ ਨੂੰ ਵੀ ਜਿਹੜਾ ਹੈਗਾ ਵਾ ਉਹ ਸਹੀ ਸਲਾਮਤ ਅ, ਜਿਹੜਾ ਬਰਾਮਦ ਕਰ ਲਿਆ ਗਿਆ ਹੈ। ਸੋ ਤੁਹਾਡਾ ਇਸ ਮਾਮਲੇ ਦੇ ਵਿੱਚ ਕੀ ਕਹਿਣਾ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.